ਨਮਸਕਾਰ ਦੋਸਤੋ, ਮੈਂ ਡਾਕਟਰ ਮਨੂ ਭਾਰਗਵ। ਅੱਜ ਜਿਸ ਟੌਪਿਕ ਦੇ ਉੱਤੇ ਗੱਲ ਕਰਨੀ ਹੈ, ਉਹ ਹੈ ਬਿਲ। ਬਿਲ, ਇਹਨੂੰ ਗੋਲਡਨ ਐਪਲ ਵੀ ਕਹਿੰਦੇ ਆ, ਬਿਲ ਵੀ ਕਹਿੰਦੇ, ਬੇਲ ਵੀ ਕਹਿੰਦੇ ਆ। ਦੋਸਤੋ, ਸਾਵਨ ਦੇ ਮਹੀਨੇ ਦੇ ਵਿੱਚ ਅਸੀਂ ਬਿਲ ਪੱਤਰ ਭਗਵਾਨ ਸ਼ੰਕਰ ਨੂੰ ਸਮਰਪਿਤ ਕਰਦੇ ਹਾਂ। ਕੁਝ ਲੋਕ ਫਲ ਵੀ ਸਮਰਪਿਤ ਕਰਦੇ ਆ। ਇਸ ਤੋਂ ਇਲਾਵਾ ਵੀ ਆਯੁਰਵੇਦ ਨੇ ਇਹਦੇ ਬਹੁਤ ਫਾਇਦੇ ਦੱਸੇ ਹੈ। ਮੈਂ ਉਮੀਦ ਕਰਦਾ, ਅਗਰ ਤੁਸੀਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਿਆ, ਬਹੁਤ ਕ੍ਰੋਨਿਕ ਪ੍ਰੋਬਲਮਸ ਨੂੰ ਤੁਸੀਂ ਘਰ ਬੈਠੇ ਟਰੀਟ ਕਰ ਸਕਦੇ ਹੋ ਬਿਨਾਂ ਕਿਸੇ ਡਾਕਟਰ ਦੇ ਕੋਲ ਜਾਏ ਹੋਏ। ਦੋਸਤੋ, ਜਿਹੜਾ ਬਿਲ ਹੈ, ਇਹਦਾ ਫਲ ਜਿਹੜਾ ਹੈ ਉਹ ਕੱਚਾ ਇਸਤੇਮਾਲ ਕੀਤਾ ਜਾਂਦਾ, ਫਾਇਦਾ ਕੱਚੇ ਦੇ ਨਾਲ ਹੁੰਦਾ। ਦੋਸਤੋ, ਅਸੀਂ ਬਿਲ ਦੇ ਪੱਤੇ ਜਿਹੜੇ ਆ ਉਹਨਾਂ ਨੂੰ ਵੀ ਇਸਤੇਮਾਲ ਕਰ ਸਕਦੇ ਹਾਂ। ਜਿਹੜੇ ਲੋਕ ਡਾਇਬਟਿਕ ਹੈ, ਜਿਨ੍ਹਾਂ ਦੀ ਸ਼ੂਗਰ ਕੰਟਰੋਲ ਨਹੀਂ ਹੋ ਰਹੀ, ਉਹ ਬਿਲ ਦੇ ਪੱਤਿਆਂ ਦਾ ਰਸ ਕੱਢਣ, ਕੋਈ 10 ml, 5 to 10 ml the quantity ਦੇ ਵਿੱਚ ਖਾਲੀ ਪੇਟ ਪਾਣੀ ਮਿਲਾ ਕੇ ਪੀਣਾ ਸ਼ੁਰੂ ਕਰ ਦੇਣ। ਦੋਸਤੋ, ਜਿਨ੍ਹਾਂ ਦੇ ਯੂਰਿਨ ਦੇ ਵਿੱਚ ਸ਼ੂਗਰ ਆ ਰਹੀ ਹੈ, ਐਲਬਿਊਮਿਨ ਆ ਰਿਹਾ, ਜਿਨ੍ਹਾਂ ਦੇ ਯੂਰਿਨ ਦੇ ਵਿੱਚ ਸਪਰਮਸ ਆ ਰਹੇ ਆ, ਸੀਮਨ ਆ ਰਿਹਾ, ਦੋਸਤੋ, ਉਸ ਪ੍ਰੋਬਲਮ ਦੇ ਵਿੱਚ ਵੀ ਇਹਦਾ ਬਹੁਤ ਅੱਛਾ ਰਿਜ਼ਲਟ ਹੈ। ਜਿਸ ਦਿਨ ਇਹਨੂੰ ਇਸਤੇਮਾਲ ਕਰਨਾ, ਯੂਰਿਨ ਦਾ ਇੱਕ ਰੂਟੀਨ ਐਗਜ਼ਾਮੀਨੇਸ਼ਨ ਕਰਾ ਲਓ, ਸਪੈਸੀਫਿਕ ਗ੍ਰੈਵਿਟੀ ਔਰ ਬਾਕੀ ਜਿਹੜੇ ਕੰਪੋਨੈਂਟਸ ਆ ਉਹ ਚੈੱਕ ਕਰ ਲਓ। ਦੋਸਤੋ, ਇੱਕ ਮਹੀਨੇ ਦੇ ਵਿੱਚ ਤੁਸੀਂ ਰਿਜ਼ਲਟ ਦੇਖੋਗੇ। ਇੱਕ ਮਹੀਨੇ ਬਾਅਦ ਰਿਪੀਟ ਚੈੱਕ ਕਰਾ ਲਓ, ਤੁਹਾਨੂੰ ਨਾਰਮਲ ਰਿਪੋਰਟ ਮਿਲੇਗੀ। ਦੋਸਤੋ, ਬਿਲ ਜਿਹੜਾ ਹੈ ਸਨਿਗਧ ਹੈ, ਰੁਚੀਕਾਰਕ ਹੈ, ਜਠਰਾਗਨੀ ਨੂੰ ਵਧਾਉਣ ਵਾਲਾ ਹੈ, ਪੇਟ ਦੀ ਜਿਹੜੀ ਡਾਈਜੈਸ਼ਨ ਹੈ ਇੰਪਰੂਵ ਕਰਨ ਵਾਲਾ, ਖਾਣੇ ਨੂੰ ਪਚਾਉਣ ਵਾਲਾ ਹੈ। ਦੋਸਤੋ, ਸਭ ਤੋਂ ਇੰਪੋਰਟੈਂਟ ਜਿਹੜਾ ਇਹਦਾ ਫੀਚਰ ਹੈ, ਜੋ ਲੋਕ ਕੰਪਲੇਂਟ ਕਰਦੇ ਆ, ਕਦੀ ਕਬਜ਼ ਹੋ ਗਈ, ਕਦੀ ਟਾਇਲਟ ਲੱਗ ਗਈ ਹੈ, ਕਦੀ ਉਹਨਾਂ ਦਾ ਪੇਟ ਇੱਕਦਮ ਲੂਜ਼ ਹੋ ਜਾਂਦਾ, ਕਈ ਵਾਰ ਉਹਨਾਂ ਨੂੰ ਬਲੀਡਿੰਗ ਆਉਣ ਲੱਗ ਪੈਂਦੀ ਹੈ, ਟਾਇਲਟ ਦੇ ਵਿੱਚ ਬਲੱਡ ਆਉਣ ਲੱਗ ਪੈਂਦਾ, ਰਾਤ ਨੂੰ ਜਿਨ੍ਹਾਂ ਨੂੰ ਟਾਇਲਟ ਬਾਰ-ਬਾਰ ਆਉਂਦੀ ਆ, ਸੰਗ੍ਰਹਿਣੀ ਹੋ ਗਈ ਜਾਂ ਮਰੋੜ ਲੱਗ ਗਏ, ਦੋਸਤੋ, ਉਸ ਕੰਡੀਸ਼ਨ ਦੇ ਵਿੱਚ ਬਿਲ ਦਾ ਪਾਊਡਰ ਕਰ ਲਓ, ਬਿਲ ਦੇ ਫਲ ਦਾ। ਉਹ ਫਲ ਦਾ ਪਾਊਡਰ ਖਾਲੀ ਪੇਟ ਦਹੀਂ ਦੇ ਵਿੱਚ ਅੱਧਾ ਚਮਚ ਪਾ ਕੇ ਖਾਣਾ ਸ਼ੁਰੂ ਕਰ ਦਿਓ, ਜਾਂ ਉਹਨੂੰ ਪਾਣੀ ਦੇ ਨਾਲ, ਕੋਸੇ ਪਾਣੀ ਦੇ ਨਾਲ ਵੀ ਲੈ ਸਕਦੇ ਆ। ਅਗਰ ਤੁਹਾਨੂੰ ਕਬਜ਼ ਦੀ ਸਮੱਸਿਆ ਔਰ ਕ੍ਰੋਨਿਕ ਹੈ, ਉਹਦੇ ਵਿੱਚ ਵੀ ਤੁਸੀਂ ਬਿਲ ਦਾ ਪਾਊਡਰ ਦੁੱਧ ਦੇ ਨਾਲ ਜਾਂ ਪਾਣੀ ਦੇ ਨਾਲ ਇਸਤੇਮਾਲ ਕਰੋ। ਸਨਿਗਧ ਹੋਣ ਕਰਕੇ ਉਹ ਆਂਤੜੀਆਂ ਨੂੰ ਤਾਕਤ ਦੇਗਾ, ਸਨਿਗਧਤਾ ਲੈ ਕੇ ਆਏਗਾ, ਕਬਜ਼ ਨੂੰ ਵੀ ਦੂਰ ਕਰੇਗਾ। ਦੋਸਤੋ, ਇਹ ਹੋ ਗਿਆ ਬਿਲ ਦੇ ਪਾਊਡਰ ਦੇ ਗੁਣ। ਲੋਕ ਬਿਲ ਦਾ ਮੁਰੱਬਾ ਵੀ ਇਸਤੇਮਾਲ ਕਰਦੇ ਆ, ਉਹ ਵੀ ਆਂਤੜੀਆਂ ਨੂੰ, ਪੇਟ ਨੂੰ ਤਾਕਤ ਦਿੰਦਾ, ਸਰੀਰ ਨੂੰ ਤਾਕਤ ਦਿੰਦਾ, ਇਮਿਊਨਿਟੀ ਨੂੰ ਵਧਾਉਂਦਾ। ਹੁਣ ਅੱਜ ਦੇ ਟੌਪਿਕ ਦੇ ਨਾਲ ਇੱਕ ਬਹੁਤ ਇੰਪੋਰਟੈਂਟ ਟੌਪਿਕ ਹੈ ਜਿਹੜਾ ਮੈਂ ਤੁਹਾਨੂੰ ਸ਼ੇਅਰ ਕਰਨ ਜਾ ਰਿਹਾ, YouTube and diagnosis. ਦੋਸਤੋ, ਮੇਰੇ ਪਾਸ ਅਮੂਮਨ ਬਹੁਤ ਲੋਕ ਨਾ ਕਈ ਵਾਰ ਮੈਸੇਜ ਵੀ ਕਰਦੇ ਆ, ਕਈ ਲੋਕ ਮੈਨੂੰ ਫੋਨ ਵੀ ਕਰਦੇ, ਕਈ ਲੋਕ ਮੇਰੇ ਨਾਲ ਜਦੋਂ ਕੰਸਲਟ ਕਰਨ ਆਉਂਦੇ ਆ, ਉਹ ਇੱਕ ਗੱਲ ਪੁੱਛਦੇ ਆ ਕਿ ਵੀ ਸਾਨੂੰ ਆਹ ਵਾਲੇ ਸਿੰਪਟਮ ਮਿਲੇ ਆ ਔਰ ਅਸੀਂ ਇਹਨਾਂ ਨੂੰ YouTube ਦੇ ਉੱਤੇ ਜਾਂ Google ਦੇ ਉੱਤੇ ਸਰਚ ਕੀਤਾ ਸੀ, ਇਹ ਆਹ ਵਾਲੀ ਬਿਮਾਰੀ ਦੇ ਵਿੱਚ ਮਿਲਦੇ ਆ। ਮੈਂ ਐਗਜ਼ਾਮਪਲ ਦਿੰਦਾ, ਇੱਕ ਲੜਕਾ ਮੇਰੇ ਪਾਸ ਆਇਆ ਸੀ, ਕੋਈ ਸਿੰਪਟਮ ਪੇਟ ਦੀ ਕੋਈ ਪ੍ਰੋਬਲਮ ਦਾ ਸੀਗਾ। ਦੋਸਤੋ, ਉਹਨਾਂ ਨੂੰ ਉਸ ਬੰਦੇ ਨੇ ਮੈਨੂੰ ਸਿੰਪਟਮ ਦੱਸ ਕੇ ਸਿੱਧੇ ਜਿਹੜੀ ਬਿਮਾਰੀ ਦੱਸੀ, ਕਹਿੰਦਾ ਜੀ ਇਹ ਤਾਂ ਫਲਾਨੇ ਇੰਟੈਸਟਾਈਨ ਦੇ ਕੈਂਸਰ ਦੇ ਵਿੱਚ ਮਿਲਦੀ ਹੈ, ਇਹ ਜਿਹੜਾ ਸਿੰਪਟਮ ਹੈ। ਤਾਂ ਮੈਂ ਹੈਰਾਨ ਰਹਿ ਗਿਆ। ਮੈਂ ਉਹਨੂੰ ਸਮਝਾਉਣਾ ਮੇਰੇ ਲਈ ਬੜਾ ਮੁਸ਼ਕਿਲ ਹੋ ਗਿਆ ਸੀ ਕਿ ਬਈ ਤੂੰ ਇੰਨੀ ਦੂਰ ਤੱਕ ਨਾ ਸੋਚ। ਜਿਹੜੇ ਲੋਕ ਆਪਣੇ ਸਿੰਪਟਮਸ ਨੂੰ ਜੋੜ ਕੇ ਗੂਗਲ ਦੀ ਮਦਦ ਲੈ ਰਹੇ ਆ, ਇਹ ਵੀਡੀਓ ਉਹਨਾਂ ਲਈ ਹੈ। ਪਲੀਜ਼ ਆਪਣੇ ਸਿੰਪਟਮਸ ਦਾ ਡਾਇਗਨੋਸਿਸ ਨਜ਼ਦੀਕੀ ਕਿਸੇ ਡਾਕਟਰ ਤੋਂ ਕਰਾਓ, ਨਾ ਕਿ YouTube ਔਰ ਗੂਗਲ ਦੀ ਮਦਦ ਦੇ ਨਾਲ ਆਪਣਾ ਇਲਾਜ ਸ਼ੁਰੂ ਕਰ ਦਿਓ। ਦੋਸਤੋ, ਡਾਇਗਨੋਸਿਸ ਹੋਣ ਤੋਂ ਬਾਅਦ ਹੀ ਕਿਸੇ ਮੈਡੀਸਨ ਨੂੰ ਇਸਤੇਮਾਲ ਕਰਨਾ ਸਮਝਦਾਰੀ ਹੈ। ਅਗਰ ਤੁਸੀਂ ਸਿੱਧੇ ਹੀ ਕਿਸੇ ਗਲਤ ਹੱਥਾਂ ਦੇ ਵਿੱਚ ਵੱਡੇ ਟੈਸਟਾਂ ਨੂੰ ਕਰਾਉਣ ਨੂੰ ਚੱਲ ਪੈਂਦੇ ਹੋ ਔਰ ਕੈਂਸਰ ਨੂੰ ਰੂਲ ਆਊਟ ਕਰਨ ਨੂੰ ਤੁਰ ਪੈਂਦੇ ਹੋ, ਹੋ ਸਕਦਾ ਤੁਹਾਨੂੰ ਫਾਈਨੈਂਸ਼ੀਅਲ ਵੀ ਬਹੁਤ ਜ਼ਿਆਦਾ ਲਾਸ ਹੋਵੇ ਔਰ ਤੁਹਾਨੂੰ ਸਰੀਰਕ ਤੌਰ ਦੇ ਉੱਤੇ ਵੀ ਬੜੀ ਤਕਲੀਫ ਫੇਸ ਕਰਨੀ ਪਵੇ। ਦੋਸਤੋ, ਅਗਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਸ਼ੇਅਰ ਕਰਿਓ। ਅਸ਼ਵਨੀ ਸਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਚੈਨਲ ਰਾਹੀਂ ਇਹ ਵੀਡੀਓ ਤੁਹਾਡੇ ਮੂਹਰੇ ਲੈ ਕੇ ਆਏ ਜਾ ਰਹੀਆਂ। Thank you.